ਕਿਸਾਨਾਂ ਦਾ ਖਿਲਵਾੜ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨੀ ਦਾ ਖਿਲਵਾੜ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨੀ ਦੇ ਦੁਸ਼ਮਣ ਹਾਏ ਹਾਏ।
ਹਾਏ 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 ਹਾਏ।
ਕਿਸਾਨੀ ਦੀ ਦੁਸ਼ਮਣ ਕੇਂਦਰ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕਿਸਾਨਾਂ ਦੇ ਦੁਸ਼ਮਣ ਹਾਏ ਹਾਏ।
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੋਦੀ ਸਰਕਾਰ ਡਾਊਨ ਡਾਊਨ।
Down down.
Modi ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਲੀਡਰ ਅੱਗੇ ਵਧੋ।
ਅੱਗੇ ਵਧੋ, ਅੱਗੇ ਵਧੋ।
ਅੱਗੇ ਵਧੋ।
ਸਾਡਾ ਏਕਾ ਸਾਡਾ ਏਕਾ ਪੰਜਾਬ ਸਰਕਾਰ ਪੰਜਾਬ ਸਰਕਾਰ ਕੇਂਦਰ ਸਰਕਾਰ ਕੇਂਦਰ ਸਰਕਾਰ ਸਾਡਾ ਏਕਾ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਸਾਡਾ ਏਕਾ ਸਾਡਾ ਏਕਾ ਪੰਜਾਬ ਸਰਕਾਰ।
ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। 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 ਜਿੰਦਾਬਾਦ। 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 ਮੁਰਦਾਬਾਦ।